ਵੀਰੋ, ਜਦੋਂ ਤੋਂ ਨਿਹੰਗ ਸਿੰਘਾਂ ਨੇ ਦੁਕਾਨ ਖੋਲ੍ਹੀ ਆ ਨਾ, ਬਹੁਤ ਰੌਲਾ ਰੱਪਾ ਪੈ ਰਿਹਾ, ਬੜੀ ਤਰ੍ਹਾਂ ਦੇ ਗਲਤ ਕਮੈਂਟ ਹੋ ਰਹੇ ਆ ਕਿ ਆ ਜਿਹੜੇ ਪੁਰਾਣੇ ਸਿੱਖ ਸੀ ਸਾਡੇ ਤੋਂ ਸੌ ਸਾਲ ਪੁਰਾਣੇ, ਉਹ ਸਿਆਣੇ ਨਹੀਂ ਸੀ? ਆ ਮਿਹਰ ਸਿੰਘ ਹੋਣਾਂ ਦਾ ਖਾਲਸਾ ਹੋਟਲ ਆ ਤੇ ਇੱਥੇ ਬਕਾਇਦਾ ਲਿਖਿਆ ਇੱਥੇ ਝਟਕੇ ਦਾ ਮਹਾਂ ਪ੍ਰਸ਼ਾਦ ਮਿਲਦਾ। ਤੇ ਜੇ ਇਹਨਾਂ ਨਿਹੰਗ ਸਿੰਘਾਂ ਨੇ ਉਪਰਾਲਾ ਕਰਕੇ ਦੁਕਾਨ ਖੋਲ੍ਹੀ ਆ, ਆਪੇ ਤਾਂ ਅਸੀਂ ਕਹਿੰਦੇ ਆ ਕਿ ਵਿਹਲੇ ਰਹਿੰਦੇ ਆ, ਕੰਮ ਨਹੀਂ ਕਰਦੇ, ਲੋਕਾਂ 'ਤੇ ਬੋਝ ਆ, ਤੇ ਜੇ ਉਹਨਾਂ ਆਪਣੀ ਦੁਕਾਨ ਖੋਲ੍ਹ ਕੇ ਆਪਦੀ ਰੋਜੀ ਰੋਟੀ ਚਲਾ ਲਈ ਆ ਤੇ ਆਪਾਂ ਨੂੰ ਕੀ ਤਕਲੀਫ ਆ? ਪਰ ਸਾਰੇ ਵੀਰ ਭੈਣ ਭਰਾ ਇੰਨੇ ਕਮੈਂਟ ਕਰਦੇ ਆ ਨਾ, ਅਸਲ ਵਿੱਚ ਕਸੂਰ ਆਪਣਾ ਤੁਹਾਡਾ ਨਹੀਂ ਗਾ, ਆਪਣਾ ਮੇਰਾ ਸਾਡਾ ਤੁਹਾਡਾ ਨਹੀਂ ਗਾ। ਸਾਨੂੰ ਪਿਛਲੇ ਤੀਹਾਂ ਚਾਲੀਆਂ ਸਾਲਾਂ ਤੋਂ ਨਾ ਆਂਡੇ ਨੂੰ ਹੱਥ ਲਾਉਣਾ ਵੀ ਪਾਪ ਆ, ਉਹ ਬੱਕਰਾ ਵੱਢਤਾ ਇਹ ਵੀ ਪਾਪ ਆ। ਜੇ ਇੰਨਾ ਹੀ ਪਾਪ ਸੀ ਤੇ ਗੁਰੂ ਸਾਹਿਬ ਜੀ ਨੇ ਸਦਨੇ ਕਸਾਈ ਦੀ ਬਾਣੀ ਕਿਉਂ ਵਿੱਚ ਐਡ ਕੀਤੀ? ਉਹਨੇ ਤੇ ਸਾਰੀ ਉਮਰ ਹੀ ਕਸਾਈ ਪੁਣਾ ਕੀਤਾ ਸੀ। ਪਰ ਅਸੀਂ ਤਾਂ ਇੱਕੋ ਹੀ ਗੱਲ, ਹਾਏ ਹਾਏ ਨਿਹੰਗਾਂ ਨੇ ਦੁਕਾਨ ਖੋਲ੍ਹਤੀ, ਨਿਹੰਗਾਂ ਨੇ ਸੱਤਿਆਨਾਸ਼ ਕਰਤਾ। ਕੀ ਮਾੜਾ ਕਰਤਾ? ਜੇ ਤੁਹਾਨੂੰ ਚੰਗਾ ਲੱਗਦਾ ਤੇ ਖਾਓ, ਨਹੀਂ ਚੰਗਾ ਲੱਗਦਾ ਨਾ ਖਾਓ। ਗੁਰਬਾਣੀ ਜਿਹੜੀ ਆ ਨਾ ਸਪਸ਼ਟ ਕਹਿੰਦੀ ਆ, ਮਾਸ ਮਾਸ ਕਰ ਮੂਰਖ ਝਗੜੇ। ਹੈ ਨਾ, ਕਈ ਦੇਸ਼ਾਂ ਦੇ ਵਿੱਚ ਮਾਸ ਜਿਹੜਾ ਵਾ ਜ਼ਰੂਰਤ ਆ, ਖਾਣਾ ਪੈਂਦਾ ਵਾ, ਉੱਥੇ ਠੰਡ ਬਹੁਤ ਜ਼ਿਆਦੀ ਆ, ਸਰੀਰ ਨੂੰ ਉਹ ਗਰਮ ਰੱਖਣ ਲਈ ਮਾਸ ਵੀ ਖਾਂਦੇ ਆ ਅਤੇ ਦਾਰੂ ਵੀ ਪੀਂਦੇ ਆ। ਕਈ ਦੇਸ਼ਾਂ 'ਚ ਦਾਰੂ ਮਨ੍ਹਾ ਵਾ, ਉਹ ਗਰਮ ਦੇਸ਼ ਆ, ਉੱਥੇ ਇਕੱਲਾ ਮਾਸ ਚੱਲਦਾ। ਸਾਡੇ ਮਹਾਰਾਜ ਨੇ, ਕੁਦਰਤ ਨੇ, ਵਾਹਿਗੁਰੂ ਨੇ ਇੰਨੀਆਂ ਬਖਸ਼ਿਸ਼ਾਂ ਦਿੱਤੀਆਂ ਕਿ ਸਾਡੇ ਚਲੋ ਅਨਾਜ ਜ਼ਿਆਦਾ ਵਾ ਅਤੇ ਅਸੀਂ ਇਹਦੀ ਵਰਤੋਂ ਘੱਟ ਕਰਦੇ ਹਾਂ। ਪਰ ਸਾਡੇ ਪੁਰਾਤਨ ਸਿੰਘ ਜਿਹੜੇ ਸੀ ਉਹ ਐਵੇਂ ਨਹੀਂ ਸੀ ਐਡੇ ਐਡੇ ਤਕੜੇ, ਐਵੇਂ ਨਹੀਂ ਸੀ ਉਹਨਾਂ ਅਫਗਾਨਾਂ ਨਾਲ, ਦਰਾਨੀਆਂ ਨਾਲ, ਮੁਗਲਾਂ ਨਾਲ ਲੜ ਪੈਂਦੇ, ਉਹ ਡਲੇ ਛਕਦੇ ਸੀ ਅਤੇ ਤਕੜੇ ਸੀ। ਅਤੇ ਸਾਨੂੰ ਸਰੀਰਕ ਤੌਰ 'ਤੇ ਕਮਜ਼ੋਰ ਕਰਨ ਲਈ ਇਹ ਚਾਲਾਂ ਚਲਾਈਆਂ ਗਈਆਂ ਕਿ ਸਿੱਖਾਂ ਨੂੰ ਡਰਾ ਦਿਓ, ਮਾਸ ਨਹੀਂ ਖਾਣਾ। ਜਿਹੜਾ ਬੰਦਾ ਕੁੱਕੜ, ਮੁਰਗਾ, ਬੱਕਰਾ ਛਕੂਗਾ ਉਹ ਤਕੜਾ ਤਾਂ ਹੋਊ। ਜਦੋਂ ਉਹ ਤਕੜਾ ਆ, ਉਹਦੇ ਅੰਦਰ ਉਹਦੀ ਸੋਚ ਵੀ ਤਕੜੀ ਹੋਊਗੀ। ਪਰ ਸਾਨੂੰ ਚੱਕਰ ਹੀ ਇਹੋ ਜਿਹੇ ਦੇ ਤੇ ਆ ਨਾ, ਹਾਏ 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 ਆਂਡੇ ਨੂੰ ਨਾ ਹੱਥ ਲਾ ਲਿਓ। ਆ ਸਾਡੇ ਘਰ ਮੀਟ ਬਣਦਾ ਹੁੰਦਾ ਸੀ ਲੋਹੜੀ, ਵਿਸਾਖੀ 'ਤੇ, ਸਾਡੇ ਲਾਗੇ ਡੇਰੇ ਜਿਹੜੇ ਸਾਧਾਂ ਦੇ ਉਹ ਆਉਣ ਲੱਗ ਪਏ ਅਤੇ ਉਹਨਾਂ ਐਸਾ ਸਾਨੂੰ ਡਰਾ ਤਾ ਕਿ ਘਰੋਂ ਤੌੜੀਆਂ ਹੀ ਚੁਕਾ ਤੀਆਂ ਮੀਟ ਵਾਲੀਆਂ ਵੀ ਉਹ ਭਾਂਡੇ ਵੀ ਸੁੱਟ ਦਿਓ ਜਿਹ 'ਚ ਮੀਟ ਬਣਾਉਂਦੇ ਜੇ। ਉਹ ਭਾਊ ਕੋਈ ਮਾੜਾ ਨਹੀਂ ਉਹਨਾਂ ਕੀਤਾ, ਉਹਨਾਂ ਆਪਦੀ ਰੋਜੀ ਰੋਟੀ ਚਲਾਈ ਆ, ਸਗੋਂ ਹੋਰ ਵੀ ਨਿਹੰਗ ਸਿੰਘ ਚਲਾਉਣ, ਉਹਨਾਂ ਨੂੰ ਇਹ ਗੱਲਾਂ ਨਾ ਲੋਕਾਂ ਤੋਂ ਸੁਣਨੀਆਂ ਪੈਣ। ਸਾਡੇ ਤੇ ਇਹ ਵਿਚਾਰ, ਸਾਡੇ ਵੀ ਕੋਈ ਨਹੀਂ ਗੁਰੂ ਸਾਹਿਬ ਤੇ ਮਾਸ ਉਸ ਜਾਂ ਉਸ ਰਤ ਨੂੰ ਮਾੜਾ ਗਿਣਦੇ ਜਿਹੜਾ ਬੇਈਮਾਨੀ ਕਰਨੀ, ਕਿਸੇ ਦੀ ਇੱਜ਼ਤ ਲੁੱਟਣੀ, ਕਿਸੇ ਤੋਂ ਧੋਖੇ ਨਾਲ ਪੈਸਾ ਲੁੱਟਣਾ, ਉਹਨੂੰ ਗੁਰੂ ਸਾਹਿਬ ਮਾੜਾ ਕਹਿੰਦੇ ਆ। ਇਸ ਮਾਸ ਬਾਰੇ ਤੇ ਗੁਰੂ ਸਾਹਿਬ ਕੋਈ ਗੱਲ ਹੀ ਨਹੀਂ ਕੀਤੀ। ਫਿਰ ਇੱਦਾਂ ਤੇ ਆਟਾ ਗੁੰਨ ਕੇ ਰੱਖ ਦਿਓ, ਅਗਲੇ ਦਿਨ ਵੇਖਿਓ ਕਿੰਨੇ ਹਜ਼ਾਰਾਂ ਜੀਅ ਉਹਦੇ 'ਚ ਫਿਰਦੇ ਆ, ਅਤੇ ਉਹ ਨਹੀਂ ਆਪਾਂ ਖਾਂਦੇ। ਭਰਾਓ, ਇਹ ਮੂਲੋਂ ਹੀ ਗਲਤ ਗੱਲ, ਜਿਹਦਾ ਜੀਅ ਕਰਦਾ ਖਾਓ, ਜੇ ਨਹੀਂ ਕਰਦਾ ਤਾਂ ਨਾ ਵੀ ਖਾਓ, ਕੋਈ ਜ਼ਰੂਰੀ ਨਹੀਂ ਗਾ। ਅਤੇ ਜੇ ਉਹਨਾਂ ਦੁਕਾਨ ਖੋਲ੍ਹੀ ਤਾਂ ਆਹ ਸੌ ਸਾਲ ਪਹਿਲਾਂ ਵੀ ਖੁੱਲ੍ਹੀ ਹੋਈ ਸੀ, ਮੈਂ ਤੁਹਾਨੂੰ ਤਾਂ ਫੋਟੋ ਪਾ ਕੇ ਦਿਖਾਇਆ। ਸਤਿ ਸ੍ਰੀ ਅਕਾਲ।